ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਮਿਨੀ ਵਲੌਗ ਦੇ ਵਿੱਚ। ਅੱਜ ਦਾ ਵਲੌਗ ਮੇਰਾ ਕਿਸ ਬੇਸ ਤੇ ਹੋਣ ਵਾਲਾ, ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਆਂਗੀ। ਅੱਜ ਸਾਡੀਆਂ ਜਿਹੜੀਆਂ ਵੋਟਾਂ ਨੇ ਉਹ ਬਣ ਕੇ ਆ ਚੁੱਕੀਆਂ ਨੇ। ਸਾਡੇ ਮਤਲਬ ਅੱਧੇ ਮੈਂਬਰਸ ਦੀ ਤਾਂ ਵੋਟਾਂ ਹੈਗੀਆਂ ਸੀ, ਮੇਰੀ ਵੋਟ ਮੈਂ ਬਣਵਾਉਣੀ ਦਿੱਤੀ ਹੋਈ ਸੀ, ਮੰਮਾ ਨੇ ਵੀ ਵੋਟ ਚੇਂਜ ਕਰਵਾਇਆ ਸੀ ਨੇਮ ਵੋਟ ਤੇ, ਤੇ ਇਸ ਕਰਕੇ ਦੋਨੇ ਬਣ ਕੇ ਆ ਚੁੱਕੀਆਂ ਨੇ। ਤੇ ਅੱਜ ਦਾ ਮੇਰਾ ਵਲੌਗ ਇਸ ਬੇਸ ਤੇ ਹੋਣ ਵਾਲਾ। ਤੁਹਾਨੂੰ ਮੈਂ ਫਸਟ ਟਾਈਮ ਨਾ ਮੈਂ ਆਪਦੀ ਵੋਟ ਵਾਲਾ ਰੈਪਰ ਖੋਲ ਕੇ ਵੀ ਨਹੀਂ ਵੇਖਿਆ ਹੈਗਾ ਗਾ, ਤੁਹਾਨੂੰ ਵਲੌਗ ਦੇ ਵਿੱਚ ਹੀ ਖੋਲ ਕੇ ਦਿਖਾਉਣ ਨਾਲ ਮੈਂ ਵੇਖੂੰਗੀ। ਇਹਦੇ ਨਾਲ ਦੋ ਚੀਜ਼ਾਂ ਹੋਰ ਮਿਲੀਆਂ ਨੇ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਇੱਕ ਮਿੰਟ, ਆਹ ਵਾਲੀ ਚੀਜ਼ ਨਹੀਂ ਹੁੰਦੀ ਇੰਸਟਰਕਸ਼ਨ ਵਾਸਤੇ, ਇਹਦੇ 'ਚ ਦਿੱਤਾ ਹੋਊਗਾ ਨਾ ਸਾਰਾ ਕੁਝ ਵੀ ਕਿੱਦਾਂ ਕੀ ਕੀ ਕਰਨਾ, ਵੋਟ ਕਿੱਦਾਂ ਪਾਉਣੀ ਆ। ਤੇ ਆਹ ਜਿਵੇਂ ਵੋਟਾਂ ਵੰਡ ਕੇ ਜਾਂਦੇ ਹੁੰਦੇ ਆਗੇ ਘਰੇ ਆ ਨਾ ਆ ਕੇ ਵੀ ਨੇਮ ਵਗੈਰਾ ਫੈਮਿਲੀ ਮੈਂਬਰਸ ਦੇ। ਸਾਡੀਆਂ ਟੋਟਲ 4 ਵੋਟਾਂ ਨੇ। ਹੈਰੀ ਹਜੇ ਛੋਟੀ ਹੈਗੀ, ਇਸ ਕਰਕੇ ਉਹਦੀ ਤਾਂ ਬਣਨੀ ਕੋਈ ਨਹੀਂ ਹੈਗੀ। ਤਾਂ ਜਿਹੜੀਆਂ ਮੇਰੇ ਬ੍ਰਦਰ ਨੇ ਵੀ ਅਪਲਾਈ ਕੀਤੀ ਸੀ, ਉਹਦੀ ਤਾਂ ਉਹਦੀ ਬਣ ਕੇ ਆ ਗਈ ਸੀ 2 ਕੁ ਮਹੀਨਿਆਂ ਬਾਅਦ, ਬਟ ਮੇਰੀ ਵੋਟ ਨਹੀਂ ਆਈ ਸੀਗੀ, ਮੰਮਾ ਦੀ ਵੀ ਨਹੀਂ ਆਈ ਸੀਗੀ। ਮੈਨੂੰ ਤਾਂ ਲੱਗਦਾ ਵੀ ਨਹੀਂ ਸੀਗਾ ਕਿ ਆਊਗੀ, ਕਿਉਂਕਿ ਵੋਟਾਂ ਤਾਂ ਹੁਣ ਆਉਣਾ ਨਹੀਂ ਹੈ, ਬਟ ਮੇਰੀ ਵੋਟ ਆ ਗਈ ਹੈਗੀ। ਬਹੁਤ ਖੁਸ਼ੀ ਲੱਗ ਰਹੀ ਹੈ ਮੈਨੂੰ। ਮੈਂ ਹਜੇ ਤੱਕ ਖੋਲ੍ਹਿਆ ਨਹੀਂ, ਮੈਂ ਕਿਹਾ ਵਲੌਗ ਦੇ ਵਿੱਚ ਤੁਹਾਨੂੰ ਵੀ ਦਿਖਾਉਂਗੀ, ਫੇਰ ਹੀ ਮੈਂ ਆਪਦੀ ਵੋਟ ਖੋਲ੍ਹ ਕੇ ਵੇਖੂੰਗੀ। ਨਾਲ ਹੀ ਮੰਮਾ ਦੀ ਵੀ ਵੋਟ ਆ ਗਈ। ਤਾਂ ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ, ਚਲੋ ਮੈਂ ਵੋਟ ਖੋਲ੍ਹ ਕੇ ਵੇਖਦੀ ਹਾਂ ਆਪਦੀ। ਮੇਰੀ ਵਾਲੀ ਹੈ ਇਹ, ਕਿਹਦੀ ਆ? ਇਹਦੇ ਤੇ ਹਾਂ ਮੇਰਾ ਨਾਮ ਲਿਖਿਆ ਹੋਇਆ ਵਾ। ਤਾਂ ਹੁਣ ਆਪਾਂ ਇਹਨੂੰ ਖੋਲ੍ਹ ਕੇ ਵੇਖਦੇ ਆਂਗੇ। ਇਸ ਸਾਈਡ ਤੋਂ ਇਹਦੇ ਆ ਪਹਿਲਾ ਪੇਜ ਨਿਕਲਿਆ ਵਾ, ਆਹ ਵਾਲਾ ਪੇਜ ਹੈ, ਇਹਦੇ ਤੇ ਇੱਦਾਂ ਲਿਖਿਆ ਹੋਇਆ ਵਾ ਕੰਗ੍ਰੈਚੁਲੇਸ਼ਨ। ਮੈਨੂੰ ਕੰਗ੍ਰੈਚੁਲੇਸ਼ਨ ਭੇਜਿਆ। ਉਹ ਰੁਕ ਜਾ, ਇਹੀ ਸੀ ਨਾ? ਹਾਂ, ਇਹੀ ਸੀ, ਦੋ ਪੇਜ ਸੀ। ਹਾਏ, ਚਲ ਕੋਈ ਨਾ, ਛੋਟੀ ਕਾਪੀ ਆਈ ਹੈ ਨਾਲ। ਆ ਕੀ? ਓਏ ਸ਼ਿਟ, ਓ ਮਾਈ ਗॉड, ਮੈਂ ਯਾਰ ਦੇਖਿਆ ਫੋਟੋ ਆ, ਮੈਂ ਭੁਲੇਖੇ ਨਾਲ ਨਾ ਮੇਰੀ ਐਨਸੀਸੀ ਯੂਨੀਫਾਰਮ ਵਾਲੀ ਫੋਟੋ ਦੇਤੀ ਇਹਦੇ ਤੇ। ਓ ਮਾਈ ਗॉड, ਮੇਰੇ ਹੁਣ ਦਿਮਾਗ 'ਚ ਆ ਰਿਹਾ ਹੈਗਾ। ਮੇਰੀ ਨਾ ਮੈਂ ਐਨਸੀਸੀ ਜੁਆਇਨ ਕੀਤੀ ਕਾਲਜ ਟਾਈਮ ਤੇ, ਉਸ ਟਾਈਮ ਮੇਰੇ ਹੁਣ ਯਾਦ ਆ ਰਿਹਾ, ਉਹਨਾਂ ਦੀ ਫੋਟੋ ਮੇਰੇ ਕੋਲ ਫੋਟੋ ਲੱਭੀ ਨਹੀਂ ਸੀ ਮੈਨੂੰ, ਤੇ ਇੱਕਦਮ ਫਿਰ ਡੈਡੀ ਕਹਿੰਦੇ ਫਟਾਫਟ ਫੋਟੋ ਬਣਾ ਦੇ, ਤੇ ਸ਼ਾਇਦ ਮੈਂ ਨਾ ਉਹਦੀ ਐਨਸੀਸੀ ਯੂਨੀਫਾਰਮ ਦੀ ਫੋਟੋ ਦਿੱਤੀ। ਮੈਨੂੰ ਨਹੀਂ ਪਤਾ ਸੀ ਵੀ ਇਹ ਛਪ ਕੇ ਆ ਜੂਗੀ। ਤੇ ਹਾਏ ਦੇਖਿਓ ਯਾਰ, ਮੈਂ ਨਹੀਂ ਇਹ ਫੋਟੋ ਨਹੀਂ ਰੱਖਣੀ ਸੀ ਮੈਂ ਯਾਰ, ਕੀ ਜਰਸੀ ਪਾਈ ਹੋਈ ਉੱਪਰ ਦੀ ਕੀ ਆਈ ਹੈ।
ਚਲੋ ਕੋਈ ਨਾ। ਹਾਂ, ਮੇਰਾ ਨਾਮ, ਮੇਰੀ ਡੈਡੀ ਦਾ ਨਾਮ ਤੇ ਮੇਰੀ ਵੋਟ ਵਾ, ਤੇ ਮੇਰੀ ਵੋਟ ਬਣ ਕੇ ਆ ਗਈ ਹੈਗੀ ਤੁਹਾਡੇ ਸਾਹਮਣੇ। ਚਲੋ ਯਾਰ, ਮੇਰਾ ਤਾਂ ਜਿਹੜਾ ਹੋਣਾ ਸੀ ਹੋ ਗਿਆ। ਯੂਨੀਫਾਰਮ ਵਾਲੀ ਫੋਟੋ ਲੱਗ ਗਈ ਵੋਟ ਤੇ। ਇਹਦੇ ਨਾਲ ਇਦਾਂ ਇਹ ਕਾਪੀ ਮਿਲੀ ਹੈਗੀ, ਇਹ 'ਚ ਜਿਹੜੀ ਇਹਦੇ ਨਾਲ ਕਾਪੀ ਮਿਲੀ ਆ ਗਈ ਤੇ ਇਹਦੇ ਤੇ ਇਦਾਂ ਸਾਰਾ ਦੱਸਿਆ ਹੋਇਆਗਾ ਵੀ ਕਿੱਦਾਂ ਕੀ ਕਰਨਾ ਵੋਟ ਵਗੈਰਾ ਦਾ, ਕਿੱਦਾਂ ਵੋਟ ਪਾਉਣੀ ਆ, ਸਾਰੀ ਇੰਸਟਰਕਸ਼ਨਸ ਦਿੱਤੀਆਂ ਹੋਈਆਂ, ਉਹ ਆਪਾਂ ਸਾਰੀਆਂ ਬਾਅਦ 'ਚ ਪੜਾਂਗੇ। ਇੱਕ ਮਿੰਟ, ਹੁਣ ਮੰਮਾ ਦੀ ਵੋਟ ਖੋਲ ਕੇ ਵੇਖਦੇ ਆਂਗੇ ਮੰਮਾ ਦੀ ਵੋਟ 'ਚ ਕੀ ਆਇਆ। ਮੇਰੇ 'ਚ ਤਾਂ ਜਿਹੜਾ ਹੋਣਾ ਸੀ ਹੋ ਗਿਆ। ਵੈਸੇ ਕੋਈ ਗੱਲ ਨਹੀਂ, ਫੋਟੋ ਨੂੰ ਤਾਂ ਕੀ ਹੁੰਦਾਗਾ, ਮੈਂ ਹੀ ਆ, ਇਹਨਾਂ ਦਾ ਤਾਂ ਕੋਈ ਚੱਕਰ ਨਹੀਂ। ਹਾਂ, ਮੰਮੀ ਦੀ ਕਾਪੀ ਵੋਟ ਵੀ ਇਹਦੇ ਵਿੱਚ ਹੀ ਆ। ਆ ਜਾ, ਆਹ ਦੇਖੋ, ਫਿਲਮੀ ਐਕਟਰੈਸ ਫੋਟੋ ਮੈਂ ਹੀ ਦਿੱਤੀ ਸੀ ਮੰਮੀ ਦੇ ਲੱਭ ਕੇ। ਸੋਹਣੀ ਲੱਗਦੀ ਆ। ਮੇਰੀ ਕਿੱਦਾਂ ਦੀ ਮੇਰੀ ਵੋਟ? ਮੇਰੀ ਐਂ ਹੁੰਦਾ ਹੁੰਦਾ ਵਾ। ਵੈਸੇ ਵਧੀਆ ਛੋਟੀ ਜਿਹੀ ਫੋਟੋ, ਦੂਰੋਂ ਕਿਹੜਾ ਦਿਖਦੀ ਆ, ਅਗਲੇ ਨੂੰ ਥੋੜੀ ਪਤਾ ਕਿ ਮੈਂ ਯੂਨੀਫਾਰਮ ਪਾਈ ਹੋਈ ਐ ਐਨਸੀਸੀ ਦੀ। ਤੇ ਆ ਮੰਮੀ ਦੀ ਵੋਟ ਆ ਗਈ ਬਣ ਕੇ, ਸਾਡੇ ਦੋਵਾਂ ਦੀਆਂ ਵੋਟਾਂ ਆ ਗਈਆਂ ਨੇ। ਤੇ ਮੈਂ ਫਸਟ ਟਾਈਮ ਵੋਟ ਪਾਉਣ ਜਾਊਂਗੀ। ਕਿਹਨੂੰ ਵੋਟ ਪਾਵਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬੀਜੇਪੀ ਪਾਰਟੀ ਵੀ ਆ ਨਾ, ਆਪਣੇ ਅਕਾਲੀ ਪਾਰਟੀ ਤਾਂ ਹੁਣ ਇੰਨੀ ਹੈ ਹੀ ਨਹੀਂ। ਤੇ ਆਪਣਾ ਵੈਸੇ ਸਾਨੂੰ ਨਾ, ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ 'ਚ ਕਿਹੜੀ ਪਾਰਟੀ ਦਾ ਰਾਜ ਕਰ ਰਹੀ ਆ। ਮੈਂ ਤਾਂ ਉਹਨੇ ਵੋਟ ਪਾਉਂਗੀ, ਮੈਨੂੰ ਉਹੀ ਪਾਰਟੀ ਬਹੁਤ ਵਧੀਆ ਲੱਗਦੀ ਆ। ਜੇ ਬੰਦੇ ਨੇ ਯਾਰ ਜਿਹੜਾ ਵੀ ਕੀਤਾ ਨਾ, ਸੁਧਾਰ ਕੀਤਾ। ਫਸਟ ਆਫ ਆਲ ਉਹ ਬੰਦਾ ਨਾ ਐਜੂਕੇਟਡ ਆ, ਜਿਹੜਾ ਉਹ ਪਾਰਟੀ ਨੂੰ ਪੂਰਾ ਸੰਭਾਲ ਰਿਹਾ ਹੈਗਾ। ਤੇ ਉਹਦਾ ਗੱਲ ਕਰਨ ਦਾ ਤਰੀਕਾ, ਉਹਦੇ ਕੰਮ ਕਰਨ ਦਾ ਤਰੀਕਾ, ਐਵਰੀਥਿੰਗ is wow. ਮਤਲਬ ਉਹ ਬੰਦਾ ਪੜ੍ਹਿਆ ਲਿਖਿਆ ਵੀ ਹੈਗਾ, ਉਹਦੀ ਪੂਰੀ ਫੈਮਿਲੀ ਪੜ੍ਹੀ ਲਿਖੀ ਆ। ਬਾਕੀ ਜਿੰਨੇ ਜਿੰਨੇ ਵੀ ਉਹਨੇ ਕੰਮ ਕੀਤੇ ਹੈਗੇ, ਵੈਲ ਐਜੂਕੇਟਡ ਬੰਦੇ ਨੇ ਕੰਮ ਕੀਤੇ ਹੋਏ ਪਤਾ ਲੱਗਦੇ ਹੈਗੇ, ਤੇ ਅਨਪੜ੍ਹਾਂ ਦੇ ਵੀ ਸਾਫ਼ ਪਤਾ ਲੱਗਦੇ ਹੈਗੇ। ਮਤਲਬ ਮੁਹੱਲਾ ਕਲੀਨਿਕ ਵਗੈਰਾ ਲਾ ਲਓ, ਸਾਡੇ ਵੀ ਖੁੱਲ੍ਹੇ ਹੈਗੇ, ਤੁਹਾਡੇ ਵੀ ਖੁੱਲ੍ਹੇ ਹੋਣਗੇ। ਬਾਕੀ ਹੌਲੀ ਹੌਲੀ ਸੁਧਾਰ ਹੋ ਰਿਹਾ ਗਾ, ਚੇਂਜ ਹੋਣ ਨੂੰ ਟਾਈਮ ਲੱਗਦਾ ਗਾ, ਕਿਉਂਕਿ ਪ੍ਰੋਬਲਮਸ ਬਹੁਤ ਜ਼ਿਆਦਾ ਹੁੰਦੀਆਂ, ਆਪਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ ਆਪਣੇ ਦੇਸ਼ 'ਚ ਕੀ ਕੁਛ ਚੱਲ ਰਿਹਾ ਵਾ, ਠੀਕ ਆ, ਕਿੰਨੇ ਆਪਣੇ ਦੇਸ਼ 'ਤੇ ਕਰਜ਼ੇ ਲੈਤੇ ਹੋਏ ਆ, ਕਿੰਨਾ ਕੀ ਚੱਲਦਾ ਵਾ। ਤੇ ਕੋਈ ਵੀ ਪਾਰਟੀ ਆ ਜੇ ਇੱਕਦਮ ਆਊਗੀ ਤਾਂ ਤੁਹਾਨੂੰ ਥੋੜ੍ਹਾ ਟਾਈਮ ਤਾਂ ਦੇਣਾ ਚਾਹੀਦਾ ਵਾ। ਤੇ ਆਹ ਹੈਗੀਆਂ ਹੁਣ ਸਾਡੀ ਵੋਟਸ ਵਾਸਤੇ, ਜਿਵੇਂ ਇਹਨਾਂ ਨੇ ਦਿੱਤਾ ਹੋਇਆ, ਡੈਡੀ ਦਾ ਨਾਮ ਲਿਖਿਆ ਹੋਇਆ ਦੂਸਰੇ ਪੇਜ 'ਤੇ ਆ, ਮੇਰੇ ਬ੍ਰਦਰ ਦਾ ਨਾਮ, ਮੰਮਾ ਦਾ ਨਾਮ ਐਂਡ ਤੇ ਮੇਰਾ ਨਾਮ। ਇਹ ਸਾਡੀਆਂ ਚਾਰ ਵੋਟਸ ਆ ਗਈਆਂ ਨੇ। ਹੁਣ ਅਸੀਂ ਵੋਟ ਪਾਉਣ ਜਾਵਾਂਗੇ ਜਦੋਂ। ਇੱਥੇ ਡੇਟ ਵਗੈਰਾ 24 ਤਰੀਕ, ਇਹ ਕੀ ਆ ਲਾਸਟ ਅਪਡੇਟ, ਪਤਾ ਨਹੀਂ ਕਿੱਥੇ ਤਰੀਕ ਲਿਖੀ ਆ, ਕਿੱਦਾਂ ਵੋਟਾਂ ਪੈਣਗੀਆਂ। 1 ਤਰੀਕ 6ਵਾਂ ਮਹੀਨਾ 2024, 1 ਤਰੀਕ ਨੂੰ ਵੋਟਾਂ ਨੇ ਮਤਲਬ। ਹਾਂ ਦੇਖੋ, ਇੱਥੇ ਸ਼ਾਇਦ ਡੇਟ ਲਿਖੀ ਹੈ, ਤੁਹਾਨੂੰ ਦਿਖਦੀ ਆ ਕੈਮਰੇ 'ਚ? ਆਹ ਫਿਰ ਗਰਮੀ ਬਹੁਤ ਲੱਗ ਰਹੀ ਹੈਗੀ। ਤੇ ਸਾਡੇ ਦੋਵਾਂ ਦੀਆਂ ਵੋਟਾਂ ਬਣ ਕੇ ਆ ਗਈਆਂ ਨੇ ਹੁਣ। ਮੇਰੀ ਤੇ ਮੰਮੀ ਦੀ ਵੋਟ ਆ, ਮੇਰੀ ਯੂਨੀਫਾਰਮ ਵਾਲੀ ਫੋਟੋ ਲੱਗੀ ਹੋਈ ਆ ਵੋਟ ਤੇ।
ਤੇ ਆ ਮੰਮਾ ਦੀ vote ਹੈਗੀ। ਮੰਮੀ ਦੀ vote ਤਾਂ ਸੋਹਣੀ ਆ, ਮੰਮੀ ਤਾਂ ਮੇਰੀ ਵੈਸੇ ਹੀ ਸੋਹਣੀ ਆ, ਉਹਦੀ vote ਕਿਵੇਂ ਸੋਹਣੀ ਬਣ ਕੇ ਆ ਗਈ। ਗੱਲ੍ਹ ਤੇ ਕਾਲਾ ਕਾਲਾ ਤਿਲ ਬਣਿਆ ਹੋਇਆ ਹੈਗਾ। ਮੈਂ ਮੇਰੇ ਪਾਪਾ ਤੇ ਗਈ ਹੈਗੀ, ਡੈਡੀ ਤੇ। ਮੈਂ ਮੇਰੇ ਡੈਡੀ ਤੇ ਗਈ ਹਾਂ, ਮੇਰਾ ਭਰਾ ਮੇਰੀ ਮੰਮੀ ਤੇ ਗਿਆ ਗਾ। ਪਰ ਲੱਛਣ ਉਲਟ ਹੁੰਦੇ ਹੈਗੇ ਹਨਾ, ਹਰਕਤਾਂ ਉਲਟ ਹੁੰਦੀਆਂ ਨੇ। ਮੈਂ ਬੇਸ਼ੱਕ ਮੇਰੇ ਡੈਡੀ ਤੇ ਗਈ ਹਾਂ, ਬਟ ਮੇਰੇ 'ਚ ਹਰਕਤਾਂ ਮੇਰੀ ਮੰਮੀ ਵਾਲੀਆਂ ਨੇ ਤੇ ਮੇਰੇ ਭਰਾ 'ਚ ਡੈਡੀ ਵਾਲੀਆਂ। ਪੈਰ ਘਸਾ ਘਸਾ ਕੇ ਤੁਰਦਾ ਉਹ। ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਆਪਦੀ vote ਦਾ ਫਸਟ ਟਾਈਮ ਤੁਹਾਨੂੰ ਸ਼ੇਅਰ ਕੀਤੀ ਵੀਡੀਓ, ਕਿਉਂਕਿ ਮੇਰੀ ਲਾਈਫ 'ਚ ਇਹ ਫਸਟ ਟਾਈਮ ਕਿ ਮੇਰੀ vote ਬਣ ਕੇ ਆਈ ਆ ਤੇ ਹੁਣ ਮੈਂ vote ਪਾਉਣ ਜਾਊਂਗੀ। Vote ਪਾਉਣ ਲਈ ਸਭ ਤੋਂ ਪਹਿਲਾਂ ਨਾ, ਹੁਣ ਆਪਾਂ ਯੰਗ ਆਗੇ ਤਾਂ ਆਪਣਾ ਕੀ ਆ ਕਿ ਵਧੀਆ ਸਹੀ ਬੰਦੇ ਨੂੰ ਆਪਣੀ vote ਪਾਈਏ, ਕਿਉਂਕਿ vote ਇੱਕ ਬਹੁਤ ਹੀ ਇੰਪੋਰਟੈਂਟ ਆ ਗਈ ਆਪਣੀ ਪੂਰੇ ਦੇਸ਼ ਲਈ ਚਲਾਉਣ ਲਈ, ਦੇਸ਼ ਨੂੰ ਚਲਾਉਣ ਲਈ। ਤੁਸੀਂ ਹੁਣ ਜਾਣਦੇ ਹੀ ਹੋਗੇ ਯਾਰ, ਮੈਂ ਜ਼ਿਆਦਾ ਲੰਬਾ ਲੈਕਚਰ ਦੇਣ ਲੱਗ ਗਈ। ਮੈਨੂੰ ਦੇਸ਼ ਨੂੰ ਲੈਕਚਰ ਨਹੀਂ ਦੇਣਾ ਆਉਂਦਾ, ਪਰ ਮੈਨੂੰ ਇੰਨਾ ਪਤਾ ਮੈਂ ਪੋਲੀਟੀਕਲ ਸਾਇੰਸ ਪੜ੍ਹਦੀ ਹਾਂ ਤੇ ਪੋਲੀਟੀਕਲ ਸਾਇੰਸ ਦੇ ਵਿੱਚ ਦੱਸਿਆ ਹੋਇਆ ਕਿ vote ਇੱਕ ਆਪਣਾ ਰਾਈਟ ਹੈਗਾ ਤੇ ਆਪਾਂ ਨੂੰ ਆਪਣਾ ਰਾਈਟ ਨਾ ਸਹੀ ਤਰੀਕੇ ਨਾਲ ਯੂਜ਼ ਕਰਨਾ ਚਾਹੀਦਾ, ਸਹੀ ਬੰਦੇ ਨੂੰ vote ਪਾ ਕੇ, ਕੋਈ ਵੀ ਲਾਲਚ ਨਹੀਂ ਕਰਨਾ ਚਾਹੀਦਾ। ਲਾਲਚ ਦਿੰਦੇ ਤਾਂ ਹੁੰਦੇ ਹੈਗੇ, ਬਟ ਉਹ ਤਾਂ ਤੁਹਾਡੇ ਤੇ ਡਿਪੈਂਡ ਆ ਨਾ, ਕੋਈ ਕਰਦਾ ਕੋਈ ਨਹੀਂ ਕਰਦਾ। ਐਮਸੀ ਦੀ ਵੋਟਾਂ ਤੇ ਤਾਂ ਕਰਦੇ ਹੋਵੋਗੇ, ਇਹ ਵੋਟ ਤਾਂ ਮੈਨੂੰ ਕੋਈ ਪਤਾ ਨਹੀਂ। ਤੇ ਪਰ ਕਈ ਨਾ ਮਸ਼ੀਨਾਂ 'ਚ ਵੀ ਗੜਬੜ ਕਰ ਦਿੰਦੇ ਆ, ਪਰ ਮੇਰਾ ਤਾਂ ਫਸਟ ਐਕਸਪੀਰੀਅੰਸ ਹੋਗਾ, ਫਸਟ ਟਾਈਮ ਮੈਂ vote ਪਾਉਣ ਜਾਣੀ, ਫਸਟ ਟਾਈਮ ਮੈਂ ਦੇਖੂੰਗੀ ਕਿੱਦਾਂ ਕੀ ਹੁੰਦਾ ਵਾ। ਤਾਂ ਦੇਖਦੇ ਆ ਕੀ ਐਕਸਪੀਰੀਅੰਸ ਰਹੂਗਾ ਮੇਰਾ। ਗਰਮੀ ਬਹੁਤ ਜ਼ਿਆਦਾ ਯਾਰ, ਗਰਮੀ 'ਚ vote ਪਾਉਣ ਨੂੰ, ਹਾਏ। ਤੇ ਚਲੋ ਜੀ, ਤੁਹਾਡਾ ਸਾਰਾ ਸਿਰ ਨਹੀਂ ਖਾਂਦੀ ਮੈਂ, ਸਿਰ ਖਾਂਦੀ ਹਾਂ ਨਾ। ਵੀਡੀਓ ਨੂੰ ਐਂਡ ਕਰਦੇ ਆ ਨਾ। ਸਾਡੀਆਂ ਵੋਟਾਂ ਬਣ ਕੇ ਆ ਗਈਆਂ, ਇਹਦੇ ਨਾਲ ਦੋ ਕਾਪੀਆਂ ਮਿਲੀਆਂ ਨੇ, ਮੈਂ ਹੈਰੀ ਨੂੰ ਖੇਡਣ ਵਾਸਤੇ ਦੇ ਦੂੰਗੀ। ਮੈਂ ਤੁਹਾਨੂੰ ਆਪਣੀ ਵੋਟਸ ਦਾ ਐਕਸਪੀਰੀਅੰਸ ਸ਼ੇਅਰ ਕੀਤਾ। ਤਾਂ ਚਲੋ ਜੀ, ਹੁਣ ਮੈਂ ਵੀਡੀਓ ਨੂੰ ਐਂਡ ਕਰਨ ਲੱਗੀ ਆਂਗੀ। ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤਦ ਤੱਕ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। Bye bye.